ਹਾਂਜੀ ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ ਲੈ ਕੇ ਹਾਜ਼ਰ ਹਾਂ ਕਿਸਾਨ ਵੀਰਾਂ ਦੇ ਲਈ ਨਿਸ਼ਾਨਦੇਹੀ ਵਾਲੇ ਖੰਭੇ ਅਤੇ ਤੁਹਾਡੇ ਪੱਕੇ ਖਾਲਾਂ ਦੇ ਲਈ ਬਹੁਤ ਸੋਹਣੇ ਨੱਕੇ। ਜਿਵੇਂ ਤੁਸੀਂ ਵੇਖ ਸਕਦੇ ਹੋ, ਨਿਸ਼ਾਨਦੇਹੀ ਵਾਲਾ ਖੰਭਾ ਆ ਗਿਆ ਦੋ ਫੁੱਟ ਦਾ, ਜਿੰਨਾ ਵੀਰਾਂ ਨੂੰ ਚਾਹੀਦਾ ਹੋਵੇ। ਉਸ ਤੋਂ ਬਾਅਦ ਤਿੰਨ ਫੁੱਟ ਵਾਲਾ ਖੰਭਾ ਆ ਗਿਆ। ਉਸ ਤੋਂ ਬਾਅਦ ਤੁਸੀਂ ਇੱਧਰ ਵੇਖ ਸਕਦੇ ਹੋ ਨੱਕਿਆਂ ਦੇ ਹਰ ਸਾਈਜ਼ ਦੇ, ਜਿਵੇਂ ਅਠਾਈ ਅਠਾਰਾਂ ਦਾ ਨੱਕਾ, ਪੈਂਤੀ ਵੀਹ ਦਾ ਨੱਕਾ, ਉਸ ਤੋਂ ਬਾਅਦ ਬੱਤੀ ਵੀਹ ਦਾ ਨੱਕਾ। ਉਸ ਤੋਂ ਬਾਅਦ ਵੱਡੇ ਖੰਭੇ ਤੁਹਾਡੇ ਅਵਾਰਾ ਪਸ਼ੂਆਂ ਤੋਂ ਕੰਡਲੀ ਤਾਰ ਵਾਸਤੇ। ਉਸ ਤੋਂ ਬਾਅਦ ਇਹ ਨੱਕੇ ਆ ਗਏ, ਜਿਵੇਂ ਤੁਸੀਂ ਵੇਖ ਰਹੇ ਹੋ, ਚੌਵੀ ਵੀਹ ਦਾ, ਛੱਬੀ ਵੀਹ ਦਾ, ਹਰ ਸਾਈਜ਼ ਦਾ ਨੱਕਾ ਤੁਹਾਨੂੰ ਇੱਥੇ ਰਾਠੀ ਕਲਾ ਕੇਂਦਰ ਤੋਂ ਹਰ ਸਮੇਂ ਤਿਆਰ ਮਿਲਦਾ। ਜਿੰਨਾ ਵੀਰਾਂ ਨੂੰ ਇਹ ਨੱਕੇ ਚਾਹੀਦੇ ਹੋਣ, ਸਾਡੇ ਰਾਠੀ ਕਲਾ ਕੇਂਦਰ ਤੇ ਆ ਕੇ ਤੁਸੀਂ ਇਹ ਨੱਕੇ ਆਪਣੇ ਘਰ ਬੈਠੇ ਹੀ ਮੰਗਵਾ ਸਕਦੇ ਹੋ। ਜਿੰਨਾ ਵੀਰਾਂ ਨੂੰ ਅਸੀਂ ਮੋਟਰਸਾਈਕਲ ਰੇਹੜੀ ਦੇ ਉੱਤੇ ਪੰਜਾਹ ਕਿਲੋਮੀਟਰ ਦੇ ਏਰੀਏ ਦੇ ਵਿੱਚ, ਸੱਤਰ ਕਿਲੋਮੀਟਰ ਦੇ ਏਰੀਏ 'ਚ ਤੁਹਾਡੇ ਘਰ ਤੱਕ ਭੇਜ ਦਿੰਨੇ ਆ। ਜਿੰਨਾ ਵੀਰਾਂ ਨੂੰ ਇਹ ਨੱਕੇ ਚਾਹੀਦੇ ਹੋਣ, ਸਾਡੇ ਕੋਲੋਂ ਜ਼ਰੂਰ ਲੈ ਕੇ ਜਾਓ, ਬਹੁਤ ਵਧੀਆ ਕੁਆਲਿਟੀ ਦੇ ਨੱਕੇ। ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਅਸੀਂ ਪੰਦਰਾਂ ਸਾਲ ਤੋਂ ਨੱਕੇ ਬਣਾਉਂਦੇ ਆ ਰਹੇ ਹਾਂ ਤੇ ਸਾਡੇ ਨਾਲ ਹਰ ਵਾਰੀ ਕਿਸਾਨ, ਨਵੇਂ ਤੋਂ ਨਵੇਂ ਕਿਸਾਨ ਜੁੜਦੇ ਆ ਤੇ ਬਹੁਤ ਸਾਰਾ ਨੱਕਾ ਸਾਡੇ ਪੂਰੇ ਪੰਜਾਬ ਦੇ ਵਿੱਚ ਲਾਇਆ ਜਾਂਦਾ, ਲੱਖਾਂ ਲੀਟਰ ਪਾਣੀ ਬਚਾਇਆ ਜਾਂਦਾ। ਹਰ ਕਿਸਾਨ ਵੀਰ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਵਾਰੀ ਤੁਸੀਂ ਇਹ ਨੱਕਾ ਆਪਣੇ ਖੇਤ ਵਿੱਚ ਲਾਓ ਤੇ ਲੱਖਾਂ ਲੀਟਰ ਪਾਣੀ ਬਚਾਓ ਤੇ ਫਸਲ ਦੀ ਪੈਦਾਵਾਰ ਵਧਾਓ। ਤੁਹਾਡਾ ਆਪਣਾ ਰਾਠੀ ਵੀਰ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਤੁਹਾਡਾ ਆਪਣਾ ਰਾਠੀ ਵੀਰ।